ਹੁਣ ਮੈਂ ਕੋਸ਼ਿਸ਼ ਕਰ ਰਿਹਾ ਜੀ ਪ੍ਰੋਫੈਸਰ ਅਨਿਲ ਗੁਪਤਾ ਜੀ, ਉਹਨਾਂ ਦੇ ਫਰੈਂਡ ਸਰਕਲ, ਉਹਨਾਂ ਦੇ ਸਾਥੀਆਂ ਨਾਲ, ਕਿਉਂਕਿ ਮੈਂ ਵੀ ਕਿਤੇ ਨਾ ਕਿਤੇ ਸਿਆਣੇ ਕੋਲੋਂ ਇਹ ਗੱਲ ਜ਼ਰੂਰ ਸਿੱਖੀ ਹੈ ਕਿ ਸੰਗਤ ਨਾਲ ਹੀ ਰੰਗਤ ਆਉਂਦੀ ਹੈ। ਤੁਹਾਡੀ ਸੰਗਤ ਜਿਸ ਤਰ੍ਹਾਂ ਦੀ ਹੋਏਗੀ, ਉਸੇ ਤੁਹਾਡੀ ਸੋਚ ਹੋਏਗੀ, ਰੰਗਤ ਹੋਏਗੀ, ਤੁਹਾਡੀ ਦਿਨਚਰਿਆ, ਤੁਹਾਡਾ ਜੀਵਨ ਸਟਾਈਲ ਉਸੇ ਤਰ੍ਹਾਂ ਹੋਏਗਾ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ ਹੈ ਤੇ ਕੀ ਕਰਦੇ ਹੋ?
ਮੈਂ ਰਵਿੰਦਰ ਕੁਮਾਰ ਮੇਰਾ ਨਾਮ ਹੈ, ਮੈਂ ਰਿਟਾਇਰਡ ਟੀਚਰ ਹਾਂ ਤੇ
ਕਿੰਨੀ ਦੇਰ ਤੋਂ ਪ੍ਰੋਫੈਸਰ ਸਾਹਿਬ ਨੂੰ ਜਾਣਦੇ ਹੋ, ਸੰਗਤ ਕਰ ਰਹੇ ਹੋ, ਬਹਿੰਦੇ ਖਲੋਂਦੇ ਹੋ?
ਮੈਂ ਸੰਨ 2012 ਤੋਂ ਸਰ ਦੇ ਨਾਲ ਰਹਿ ਰਿਹਾ। ਇਹਨਾਂ ਕੋਲ ਯੋਗਾ ਵੀ ਸਿੱਖਦਾ ਹਾਂ ਔਰ ਇਕੱਲਾ ਯੋਗਾ ਹੀ ਨਹੀਂ, ਇਹਨਾਂ ਕੋਲ ਜੀਵਨ ਦਾ ਅਸਲੀ ਸਟਾਈਲ ਸਿੱਖਦਾ ਹਾਂ ਕਿ ਜੀਵਨ ਕੀ ਹੈ ਔਰ ਕਿਵੇਂ ਜੀਣਾ ਹੈ।
ਜਿਹੜਾ ਇਹਨਾਂ ਦਾ ਜਨੂੰਨ ਆ ਕਿਤਾਬਾਂ ਦੇ ਪ੍ਰਤੀ ਜਾਂ ਮਿਊਜ਼ੀਅਮ ਦੇ ਵਿੱਚ ਵੱਖ-ਵੱਖ ਚੀਜ਼ਾਂ ਕਲੈਕਟ ਕਰਨੀਆਂ, ਨਵੀਆਂ ਪੁਰਾਣੀਆਂ, ਵੱਖ-ਵੱਖ ਸਟਾਈਲ ਦੀਆਂ, ਇਹਨੂੰ ਕੀ ਮੰਨਦੇ ਹੋ ਤੁਸੀਂ? ਕਿੱਦਾਂ ਦਾ ਜਨੂੰਨ ਮੰਨਦੇ ਹੋ? ਕਦੀ ਗੱਲਬਾਤ ਹੋਈ ਹੈ ਟੌਪਿਕ ਤੇ?
ਹਾਂਜੀ, ਜਨੂੰਨ ਬਾਰੇ ਮੈਂ ਇਹਨਾਂ ਬਾਰੇ ਕਈ ਵਾਰੀ ਗੱਲ ਕਰ ਚੁੱਕਾ ਹਾਂ ਕਿ ਮੈਂ ਇਹਨਾਂ ਨੂੰ ਅਸਲੀ ਆਪਣੇ ਮਨ 'ਚ ਦੇਖਦਾ ਕਿ ਇੱਕ ਸਾਇੰਸ ਦੇ ਵਿਦਿਆਰਥੀ ਔਰ ਸਾਇੰਸ ਦੇ ਵਿਦਿਆਰਥੀ ਤੋਂ ਬਾਅਦ ਸਾਇੰਸ ਦੇ ਅਧਿਆਪਕ ਔਰ ਸਾਇੰਸ ਹੀ ਸਾਰੀ ਉਮਰ ਇਹਨਾਂ ਪੜ੍ਹਾਈ ਹੈ, ਫਿਜ਼ਿਕਸ। ਔਰ ਫਿਜ਼ਿਕਸ ਔਰ ਇਹ ਜੋ ਕਲੈਕਸ਼ਨ ਹੈ, ਇੱਕ ਆਰਟ ਦਾ ਕੰਮ ਹੈ। ਦੋਵਾਂ ਦਾ ਆਪਸੀ ਤਾਲਮੇਲ ਕੋਈ ਨਹੀਂ। ਫਿਰ ਵੀ ਇਹਨਾਂ ਦੇ ਮਨ 'ਚ ਇੰਨਾ ਜਨੂੰਨ ਹੈ ਕਿ ਜਿਹਨੂੰ ਅਸੀਂ ਕਹਿ ਸਕਦੇ ਹਾਂ ਇੱਕ ਰਿਸਰਚਰ ਹੈ, ਜਿਵੇਂ ਕਿ ਅਸੀਂ ਬੁੱਲ੍ਹੇ ਸ਼ਾਹ ਨੂੰ ਕਹਿ ਦਈਏ, ਇੱਕ ਭਗਵਾਨ ਨੂੰ ਪ੍ਰਾਪਤ ਕਰਨ ਲਈ ਇੱਕ ਕਹਿ ਸਕਦੇ ਹਾਂ ਉਹ ਅੰਤ ਤੱਕ ਗਿਆ। ਇਸੇ ਤਰ੍ਹਾਂ ਇਹਨਾਂ ਦੇ ਵਿੱਚ ਵੀ ਇਸ ਤਰ੍ਹਾਂ ਇੱਕ ਐਸਾ ਜਨੂੰਨ ਹੈ ਕਿ ਕਲੈਕਸ਼ਨ ਦੀ ਜਿੱਥੋਂ ਕਿਤੇ ਚੀਜ਼ ਮਿਲਦੀ ਹੈ, ਜਿੰਨਾ ਮਰਜ਼ੀ ਪੈਸਾ ਲੱਗ ਜੇ, ਇਹਨਾਂ ਦੇ ਮਨ ਨੂੰ ਜਦੋਂ ਜਚੇ, ਉਹ ਲੈ ਲੈਂਦੇ ਆ ਔਰ ਤੇ ਉਦੋਂ ਰੱਖਦੇ ਆ, ਪਿਆਰ ਕਰਦੇ ਉਹ ਚੀਜ਼ ਨੂੰ। ਇਹ ਨਹੀਂ ਕਿ ਲਿਆ ਕੇ ਅੰਦਰ ਸੁੱਟਤੀ ਹੈ, ਉਹ ਚੀਜ਼ ਨੂੰ ਬੜਾ ਸਾਂਭਦੇ ਆ, ਉਹ ਦਿਖਾਉਂਦੇ ਆ ਲੋਕਾਂ ਨੂੰ, ਆਹ ਦੇਖੋ, ਇਹਦੇ ਅਸਲੀ ਗੁਣ ਦੇਖੋ। ਉਹ ਦਿਖਾਉਣਾ ਵੀ ਚਾਹੁੰਦੇ ਆ, ਪਰ ਲੋਕ ਨਹੀਂ ਇੰਨਾ ਸਮਝਦੇ ਇਸ ਚੀਜ਼ ਦੇ ਵਿੱਚ। ਔਰ ਸਭ ਤੋਂ ਕੀ ਹੈ ਜੇ ਕਿਤਾਬਾਂ ਬਾਰੇ, ਮੈਂ ਵੀ ਇੱਕ ਸਾਇੰਸ ਦਾ ਵਿਦਿਆਰਥੀ ਰਿਹਾ ਹਾਂ ਤੇ ਕਿਤਾਬਾਂ ਬਾਰੇ ਆਮ ਲੋਕ ਕਿਤਾਬ ਪੜ੍ਹ ਕੇ ਰਾਜੀ ਨਹੀਂ। ਹੁਣ ਤੇ ਜਿਹੜੇ ਬੱਚੇ ਸਟੂਡੈਂਟ ਹਨ ਜਾਂ ਇੰਜੀਨੀਅਰਿੰਗ ਕਰਕੇ ਆ ਜਾਂਦੇ ਹਨ ਜਾਂ ਪੜ੍ਹਦੇ, ਉਹ ਸਾਰੇ ਈ ਬੁੱਕਸ ਹੀ ਪੜ੍ਹਨ ਲੱਗ ਪਏ ਆ। ਇੱਕ ਨਵਾਂ ਜਿਹਾ ਗੰਦਾ ਜਿਹਾ ਟ੍ਰੈਂਡ ਪੈਦਾ ਹੋ ਗਿਆ। ਈ ਬੁੱਕਸ ਔਰ ਅਸਲੀ ਬੁੱਕਸ ਵਿੱਚ ਬਹੁਤ ਵੱਡਾ ਡਿਫਰੈਂਸ ਹੈ, ਜੇ ਕੋਈ ਇਹਨੂੰ ਦੇਖੇ ਤਾਂ, ਸਮਝੇ ਤਾਂ। ਇਸ ਲਈ ਇਹਨਾਂ ਵਿੱਚ ਜੋ ਗੁਣ ਹੈ ਕਿ ਕਿਤਾਬਾਂ ਦੀ ਕਲੈਕਸ਼ਨ ਕਰਨੀ, ਨਾ ਕਲੈਕਸ਼ਨ ਕਰਨੀ ਸਿਰਫ, ਉਹਨੂੰ ਪੜ੍ਹਨਾ। ਇਹਨਾਂ ਨੇ ਕੋਈ ਵੇਦ ਵੀ ਪੜ੍ਹੇ ਹਨ, ਇਹਨਾਂ ਨੇ ਰਮਾਇਣ ਵੀ ਪੜ੍ਹੀ ਹੈ, ਵਾਲਮੀਕੀ ਰਮਾਇਣ ਵੀ ਹੈ, ਗੀਤਾ ਵੀ ਹੈ, ਕੁਰਾਨ ਵੀ ਰੱਖੀ ਇਹਨਾਂ ਨੇ। ਉਸ ਧਰਮ ਨੂੰ ਕਿਸੇ ਨੂੰ ਮਾੜਾ ਨਹੀਂ ਕਹਿੰਦੇ।
ਸਰ, ਸ਼ੁਭ ਨਾਮ ਕੀ ਹੈ, ਕੀ ਕਾਰੋਬਾਰ ਕਰਦੇ ਹੋ?
ਮੇਰਾ ਨਾਮ ਵਿਨੋਦ ਸਚਦੇਵ ਹੈ। ਮੈਂ ਰੈਡੀਮੇਡ ਦਾ ਕੰਮ ਹੈ ਮੇਰਾ ਜੀ।
ਪ੍ਰੋਫੈਸਰ ਸਾਹਿਬ ਬਾਰੇ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਵੀ ਸੰਗਤ ਕਰਦੇ ਹੋ ਔਰ ਖਾਸ ਕਰਕੇ ਜੋ ਉਹਨਾਂ ਨੇ ਦੁੱਖ ਜ਼ਾਹਰ ਕੀਤਾ ਹੈ ਕਿ ਯੂਥ ਕਿਤਾਬਾਂ ਤੋਂ ਦੂਰ ਹੋ ਗਿਆ। ਸੋਸ਼ਲ ਮੀਡੀਆ ਨੇ ਕਿਤੇ ਨਾ ਕਿਤੇ ਫਾਇਦਾ ਤਾਂ ਕੀਤਾ ਹੀ ਹੈ, ਪਰ ਨੁਕਸਾਨ ਵੀ ਬੜਾ ਵੱਡਾ ਕੀਤਾ ਹੈ ਮੋਬਾਈਲਾਂ ਨੇ।
ਇਹ ਬਿਲਕੁਲ ਠੀਕ ਗੱਲ ਹੈ। ਇਸ ਵੇਲੇ ਬੁੱਕਸ ਤੋਂ ਬੱਚੇ ਜਿਹੜੀ ਆਉਣ ਵਾਲੀ ਜਨਰੇਸ਼ਨ ਬਿਲਕੁਲ ਪਸੰਦ ਨਹੀਂ ਕਰਦੀ, ਪੜ੍ਹਨਾ ਤੇ ਬਿਲਕੁਲ ਪਸੰਦ ਨਹੀਂ ਕਰਦੀ। ਉਹ ਸਾਰੇ ਹੀ ਔਨਲਾਈਨ ਵਾਲੇ ਪਾਸੇ ਚਲੇ ਗਏ ਨੇ, ਜਿਹੜਾ ਕਿ ਬੜਾ ਗਲਤ ਗੱਲ ਹੈ। ਇਹਨਾਂ ਦੇ ਜੋ ਇਹਨਾਂ ਕੋਲ ਕਲੈਕਸ਼ਨ, ਅਗਰ ਅਸੀਂ ਇੱਥੇ ਆਉਂਦੇ ਹਾਂ ਨਾ ਤੇ ਦੇਖਦੇ ਹਾਂ ਤੇ ਸਾਡਾ ਇੰਨਾ ਮਨ ਲੱਗਦਾ ਦੇਖ ਕੇ ਕਿ ਮਜ਼ਾ ਆ ਜਾਂਦਾ ਦੇਖ ਕੇ, ਪੜ੍ਹ ਕੇ, ਜੋ ਕੁਛ ਵੀ ਇਹਨਾਂ ਕੋਲ ਕਲੈਕਸ਼ਨ ਹੈ। ਖਾਲੀ ਇੱਕ ਟੇਸਟ ਦੀਆਂ ਕਿਤਾਬਾਂ ਨਹੀਂ, ਹਰ ਟੇਸਟ ਦੀ ਇਹਨਾਂ ਕੋਲ ਬੁੱਕਸ ਹੈਗੀਆਂ ਨੇ, ਜਿਹੜਾ ਕਿ ਬੱਚਿਆਂ ਨੂੰ ਜ਼ਰੂਰ ਆ ਕੇ ਦੇਖਣੀਆਂ ਚਾਹੀਦੀਆਂ, ਪੜ੍ਹਨੀਆਂ ਵੀ ਚਾਹੀਦੀਆਂ। ਖਾਲੀ ਇਹਨਾਂ ਨੂੰ ਬੁੱਕਸ ਦਾ ਸ਼ੌਂਕ ਹੀ ਨਹੀਂ ਹੈਗਾ, ਐਂਟੀਕ ਕਲੈਕਸ਼ਨਸ ਦਾ, ਕੋਇਨਸ ਦਾ, ਜਿਹੜੇ ਗਲਤ ਨੋਟ ਬਣੇ ਹੋਏ ਨੇ, ਉਹ ਵੀ ਕਰੰਸੀ ਇਕੱਠੀ ਕਰਨ ਦਾ ਔਰ ਸਟੈਂਪਿੰਗ ਇਕੱਠੀ ਕਰਨ ਦਾ, ਹੋਰ ਵੀ ਇਹਨਾਂ ਕੋਲ ਡਿਫਰੈਂਟ ਤਰ੍ਹਾਂ ਦੇ ਇਹੋ ਜਿਹੇ ਕਲੈਕਸ਼ਨਸ ਹੈ ਜਿਹੜੀਆਂ 2-2 ਸਾਲ ਪੁਰਾਣੇ ਜਿਹੜੀਆਂ ਚੀਜ਼ਾਂ, 500-500 ਸਾਲ ਪੁਰਾਣੀਆਂ ਚੀਜ਼ਾਂ ਜਿਹੜੀਆਂ ਅਸੀਂ ਆਮ ਲੋਕਾਂ ਨੂੰ ਦੇਖ ਵੀ ਨਹੀਂ ਸਕਦੇ, ਔਰ ਇੱਕ ਅੱਛਾ ਮਿਊਜ਼ੀਅਮ ਬਣ ਸਕਦਾ ਅਗਰ ਇਹ ਚਾਹਣ ਤਾਂ।
ਸਰ, ਕੀ ਨਾਮ ਹੈ, ਕੀ ਕਾਰੋਬਾਰ ਕਰਦੇ ਹੋ ਔਰ ਪ੍ਰੋਫੈਸਰ ਸਾਹਿਬ ਦੇ ਸ਼ੌਂਕ ਬਾਰੇ ਤੁਸੀਂ ਕਦੋਂ ਦੇ ਸੰਗਤ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਆਸ਼ੂ ਅਗਰਵਾਲ ਜੀ, ਵੱਡੇ ਬਾਜ਼ਾਰ ਤੋਂ ਕੱਪੜੇ ਦਾ ਕੰਮ ਆ ਸਾਡਾ। ਅਨਿਲ ਗੁਪਤਾ ਜੀ ਦੇ ਬੱਚਿਆਂ ਦੇ ਬਰਾਬਰ ਆ ਮੈਂ, ਮੇਰੇ ਨਾਲ ਬਹੁਤ ਪਿਆਰ ਕਰਦੇ ਆ। ਬਟਾਲੇ ਦੇ ਵਿੱਚ ਯੋਗ ਨੂੰ, ਯੋਗ ਦੀ ਦੇਣ ਇਹਨਾਂ ਦੀ ਹੀ ਦੇਣ ਹੈਗੀ ਹੈ ਬਟਾਲੇ ਸ਼ਹਿਰ ਨੂੰ। ਤੇ ਅਨਿਲ ਗੁਪਤਾ ਜੀ ਕੋਲ ਐਂਟੀਕ ਕਲੈਕਸ਼ਨ ਇੰਨੀ ਕੁ ਜ਼ਿਆਦਾ ਵਾ ਕਿ ਸਾਰੇ ਹਿੰਦੁਸਤਾਨ 'ਚ ਵੀ ਜੇ ਮੈਂ ਕਿਤੇ ਲੱਭਣ ਚੱਲ ਜਾਂ ਤੇ ਨਹੀਂ ਲੱਭੇਗੀ। ਇਹਨਾਂ ਦਾ ਪਿਆਰ, ਇਹਨਾਂ ਦਾ ਸਾਰੇ ਬਟਾਲੇ ਨੂੰ ਆਸ਼ੀਰਵਾਦ, ਯੋਗ, ਬਹੁਤ ਬਹੁਤ ਦੁਨੀਆ ਵਾ ਜਿਹੜੀ ਇਹਨਾਂ ਦਾ ਯੋਗ ਦੇਖ ਕੇ, ਇਹਨਾਂ ਕੋਲ ਸਿੱਖ ਕੇ ਬੜੀ ਬੜੀ ਭਿਅੰਕਰ ਬਿਮਾਰੀਆਂ ਤੋਂ ਠੀਕ ਹੋਈ ਹੈ।
ਸਰ, ਮੇਰਾ ਇੱਕ ਸਵਾਲ ਹੈ, ਸਟੇਜਾਂ ਤੇ ਬੜੀਆਂ ਬੜੀਆਂ ਵੱਡੀਆਂ ਗੱਲਾਂ ਲੋਕ ਕਰਦੇ ਨੇ, ਚਾਹੇ ਉਹ ਲੀਡਰ ਹੋ ਜਾਣ, ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰਦਾ, ਪਰ ਜੋ ਗਰਾਊਂਡ ਲੈਵਲ ਤੇ ਅੱਜ ਮੈਂ ਸਵਾਲ ਪੁੱਛਿਆ ਕਿ ਕਿੰਨੇ ਕੁ ਲੋਕ ਇਹਨਾਂ ਨੂੰ ਮਿਲਣ ਆਉਂਦੇ ਆ, ਕਿੰਨੇ ਕੁ ਲੋਕ ਕਿਤਾਬਾਂ ਨਾਲ ਪਿਆਰ ਕਰਦੇ ਆ, ਉਹਨਾਂ ਨੇ ਕਿਹਾ ਕਿ ਜਸਟ ਇੱਕ ਜਾਂ ਦੋ ਜਣੇ, ਉਹ ਵੀ ਇੱਕ ਇੰਟਰਵਿਊ ਲੱਗੀ ਹੈ ਕਿਸੇ ਚੈਨਲ ਤੇ, ਉਹ ਵੇਖ ਕੇ ਆਏ। ਕੀ ਸਮਝਦੇ ਹੋ ਕਿ ਬਿਆਨਬਾਜ਼ੀ ਤੱਕ ਰਹਿ ਗਏ ਅਸੀਂ?
ਅਸੀਂ ਤੇ ਬਿਆਨਬਾਜ਼ੀ ਵੀ ਕਰਦੇ ਹਾਂ, ਪਰ ਅਮਲ ਬਹੁਤ ਘੱਟ ਕਰਦੇ ਹਾਂ। ਪਰ ਜਿਹੜੇ ਲੋਕ ਗੁਪਤਾ ਜੀ ਨਾਲ ਜੁੜੇ ਨੇ, ਉਹਨਾਂ ਨੂੰ ਇਕੱਲੇ ਇਕੱਲੇ ਨੂੰ ਜਾ ਕੇ ਮਿਲੋ, ਉਹਨਾਂ ਨੂੰ ਪੁੱਛੋ ਕਿੰਨਾ ਕੁ ਫਾਇਦਾ ਹੁੰਦਾ ਇਹਨਾਂ ਨੂੰ ਮਿਲਣ ਨਾਲ। ਇਹ ਸਾਰਿਆਂ ਨੂੰ ਆਪਣਾ ਪਰਿਵਾਰ ਸਮਝਦੇ, ਜਿਹਦੇ ਨਾਲ ਪਿਆਰ ਕਰਦੇ, ਦਿਲੋਂ ਕਰਦੇ ਆ। ਤੇ ਇਹ ਬਹੁਤ ਨੇਕ ਇਨਸਾਨ ਨੇ, ਰੱਬ ਦਾ ਰੂਪ ਨੇ।
ਸਰ, ਸ਼ੁਭ ਨਾਮ ਕੀ ਹੈ, ਕੀ ਕਾਰੋਬਾਰ ਕਰਦੇ ਹੋ ਔਰ ਪ੍ਰੋਫੈਸਰ ਅਨਿਲ ਗੁਪਤਾ ਜੀ ਨਾਲ ਸੰਗਤ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬਾਰੇ?
ਮੇਰਾ ਨਾਮ ਸਵਿੰਦਰ ਪੁਰੀ ਹੈ ਜੀ। ਸਾਡਾ ਜਨਰਲ ਸਟੋਰ ਹੈ ਚੱਕਰੀ ਬਾਜ਼ਾਰ 'ਚ। ਸਰ ਨਾਲ ਮੈਨੂੰ ਜੁੜਿਆਂ 2.5 ਸਾਲ ਹੋ ਗਏ ਹੈ। ਸਰ ਬਹੁਤ ਹੀ ਵਧੀਆ ਇਨਸਾਨ ਹੈ, ਪਰਮਾਤਮਾ ਦਾ ਰੂਪ ਹੀ ਹੈ, ਕਿਉਂਕਿ ਮੈਨੂੰ ਪਹਿਲਾਂ ਬਹੁਤ ਜ਼ਿਆਦਾ ਪ੍ਰੋਬਲਮ ਸੀ। ਫਿਰ ਜਦੋਂ ਦਾ ਇਹਨਾਂ ਨਾਲ ਜੁੜਿਆ, ਯੋਗ 'ਚ ਆਉਣ ਲੱਗਾ, ਤੇ ਮੇਰਾ ਬਿਲਕੁਲ ਸਰੀਰ ਫਿੱਟ ਹੈ। ਮੇਰਾ ਬੀਪੀ ਵੀ ਵੱਧਦਾ ਸੀਗਾ, ਸ਼ੂਗਰ ਵੀ ਸੀਗੀ, ਹੁਣ ਨਾ ਕੋਈ ਬੀਪੀ ਹੈ, ਨਾ ਕੋਈ ਸ਼ੂਗਰ ਹੈ।
ਉਹ ਇਹ ਸੀ ਜੀ, ਇਹਨਾਂ ਦੇ ਜਿੰਨੇ ਵੀ ਫਰੈਂਡ ਸਰਕਲ ਦੇ ਲੋਕ ਨੇ, ਚਾਹੇ ਛੋਟੇ ਨੇ, ਵੱਡੇ ਨੇ, ਉਹ ਕਹਿੰਦੇ ਨੇ ਬਹੁਤ ਪਿਆਰ ਕਰਦੇ ਨੇ, ਚੰਗੀ ਸਿੱਖਿਆ ਦਿੰਦੇ ਨੇ, ਫਿਟਨੈਸ ਦੀ ਹੋਏ ਚਾਹੇ ਕਿਤਾਬਾਂ ਦੀ ਹੋਵੇ, ਸਮਾਜ ਨੂੰ ਸੇਧ ਦੇ ਰਹੇ ਨੇ। ਪਰ ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਯੂਥ ਨੂੰ ਵੀ ਕਿਤਾਬਾਂ ਨਾਲ ਜੁੜਨਾ ਚਾਹੀਦਾ ਹੈ, ਇਹੋ ਜਿਹੀਆਂ ਹਸਤੀਆਂ ਕੋਲੋਂ ਗਿਆਨ ਲੈਣਾ ਚਾਹੀਦਾ ਹੈ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣਾ ਚਾਹੀਦਾ ਹੈ। ਵੇਖਦੇ ਰਹੋ ਚੈਨਲ The RN News।